ਆਹ ਦੇਖੋ ਵੀਰੋ, ਹੁਣ ਅੱਜ ਖੋਲ੍ਹਿਆ ਇਹ, ਤੇ ਹੁਣ ਇਹ ਦੇਖੋ ਮੇਰੇ ਨਾਲ ਨਾਲ ਨਾ, ਮੈਂ ਜਦੋਂ ਗੇਟ ਖੋਲ੍ਹਿਆ ਤੇ ਪਿੱਛੇ ਪਿੱਛੇ ਆ ਗਏ ਦੋਨੇ। ਇੱਕ ਉਹ ਫਿਰ ਰਿਹਾ ਦੇਖੋ, ਤੇ ਇੱਕ ਉਹ ਫਿਰ ਰਿਹਾ, ਤੇ ਆਂਡੇ ਲੱਭਣ ਆਏ ਆ, ਤੇ ਅੰਡੇ ਆਪਾਂ ਚੱਕ ਤੇ ਤੇ ਹੈ ਨਹੀਂ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਤੀਹ ਨਵੰਬਰ ਤੇ ਲਾਸਟ ਦਿਨ ਅੱਜ ਦੇ ਦਿਨ, ਅੱਜ ਦੇ ਮਹੀਨੇ ਦਾ, ਤੇ ਕੱਲ੍ਹ ਨੂੰ ਹੋ ਜਾਏਗਾ ਦਸੰਬਰ। ਤੇ ਮੌਸਮ ਅੱਜ ਦਾ ਜਿਹੜਾ ਆਪਾਂ ਤੁਹਾਨੂੰ ਦੱਸ ਦਈਏ, ਪੌਣੇ ਚਾਰ ਦਾ ਟਾਈਮ ਆ, ਚਾਰ ਵੱਜਣ ਵਾਲੇ ਆ, ਤੇ ਮੌਸਮ ਅੱਜ ਫੇਰ ਵਧੀਆ ਬਣਿਆ ਹੋਇਆ, ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਹੋ। ਤਾਂ ਅੱਜ ਨਾ ਵੀਰੋ ਆਪਾਂ ਮੋਟੂ ਪਤਲੂ ਖੋਲ੍ਹਿਆ ਬਹੁਤ ਦਿਨਾਂ ਬਾਅਦ, ਕਿਉਂਕਿ ਆਪਾਂ ਇਹਨੂੰ ਬੰਨ੍ਹ ਕੇ ਰੱਖਦੇ ਸੀ, ਤੇ ਜੇ ਆਪਾਂ ਇਹਨਾਂ ਨੂੰ ਖੁੱਲ੍ਹੇ ਛੱਡਦੇ ਸੀ ਕਈ ਵਾਰ ਇਹ ਨਾ ਆਪਣੇ ਮੁਰਗੀਆਂ ਦੇ ਅੰਡੇ ਖਾ ਕੇ ਬਹੁਤ, ਤੇ ਇਸ ਕਰਕੇ ਆਪਾਂ ਇਹਨਾਂ ਨੂੰ ਬੰਨ੍ਹ ਕੇ ਰੱਖਦੇ ਸੀ। ਤੇ ਅੱਜ ਫੇਰ ਇਹ ਨਾ ਖੁੱਲ੍ਹੇ ਫਿਰ ਰਹੇ ਸੀ ਆਪਣੇ ਨਾਲ ਪਰਲੇ ਵਿਹੜੇ 'ਚ, ਤੇ ਆਪਾਂ ਜਦੋਂ ਬਾੜੇ 'ਚ ਆਏ ਤਾਂ ਨਾਲ ਦੇ ਨਾਲ ਮੇਰੇ ਤੋਂ ਪਹਿਲਾਂ ਪਹੁੰਚ ਗਏ ਬਾੜੇ 'ਚ, ਕਿਉਂਕਿ ਜਦੋਂ ਵੀ ਇਹਨਾਂ ਨੂੰ ਖੋਲ੍ਹਦੇ ਹਾਂ ਇੱਧਰ ਭੱਜਦੇ ਹਾਂ, ਪਰ ਗੇਟ ਲੱਗਿਆ ਹੁੰਦਾ। ਤਾਂ ਜਦੋਂ ਮੈਂ ਗੇਟ ਖੋਲ੍ਹਿਆ ਮੇਰੇ ਨਾਲ ਨਾਲ ਵੜ ਗਏ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਅੱਜ ਅੰਡੇ ਮਿਲਣਗੇ ਤੇ ਅੰਡੇ ਖਾਣ ਆਏ ਸੀ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਤਾਂ ਫਿਰ ਰਿਹਾ ਵੀਰੋ, ਦੇਖੋ ਇਹ ਛਾਨਬੀਨ ਕਰਦਾ ਫਿਰ ਰਿਹਾ ਮੋਟੂ, ਉਹ ਦੇਖੋ ਅੰਦਰ ਵਗ ਗਿਆ, ਤੇ ਇਹਨੂੰ ਅੰਡੇ ਅੱਜ ਲੱਭੇ ਨਹੀਂ। ਤੇ ਉਹ ਖੁੱਡੇ 'ਚ ਆਪਾਂ ਨਾ ਪਹਿਲਾਂ ਹੀ ਚੱਕ ਕੇ ਰੱਖ ਦਿੰਦੇ ਹਾਂ, ਪਰ ਇਹ ਜਿਹੜੇ ਮੁਰਗੀ ਦਿੰਦੀ ਆ, ਕਿਉਂਕਿ ਇਹ ਖਾਣ ਕਰਨ ਨੂੰ ਨਹੀਂ ਪਤਾ। ਇੱਕ ਪਤਲੂ ਉਹ ਫਿਰ ਰਿਹਾ ਸਾਹਮਣੇ ਤੇ ਉਹ ਉੱਥੇ ਲੱਭ ਰਿਹਾ। ਤੇ ਇੱਧਰ ਦੇਖੋ ਮੋਟੂ ਤੇ ਕਿੱਥੇ ਗਿਆ ਮੋਟੂ, ਦੇਖੋ ਇਹ ਦੇਖੋ ਕਿੱਥੇ ਵੜ ਰਿਹਾ, ਤੇ ਇਹ ਨਾ ਛਾਨਬੀਨ ਕਰ ਰਿਹਾ। ਦੇਖੋ ਖੜ ਜਾ ਤੂੰ, ਖੜ ਤੂੰ। ਤੇ ਦੇਖੋ ਇਹ ਅੰਦਰ ਵੀ ਲੱਭਦਾ ਫਿਰ ਰਿਹਾ, ਬਹੁਤ ਸ਼ੈਤਾਨ ਕੁੱਤਾ। ਤੇ ਇਹਨੂੰ ਅੰਡੇ ਹੁਣ ਲੱਭ ਨਹੀਂ ਰਹੇ ਕਿਉਂਕਿ ਆਪਾਂ ਲੁਕੋ ਤੇ ਉਹ ਆਦੇ ਫੇਰ ਅੰਦਰ ਵਗ ਗਿਆ। ਇਹ ਦੇਖੋ ਇਹਨੇ ਸਾਰੇ ਮਤਲਬ ਵਿਹੜੇ ਦੇ ਨੀਚੇ ਨੀਚੇ ਵੜ ਕੇ ਦੇਖ ਲਿਆ ਤੇ ਇਹਨੂੰ ਮਿਲੇ ਨਹੀਂ ਹੈਗੇ। ਤੇ ਪਤਲੂ ਵੀ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ ਵੀਰੋ ਮੌਸਮ ਅੱਜ ਦਾ, ਤੇ ਧੁੱਪ ਵਧੀਆ ਨਿਕਲ ਰਹੀ ਆ। ਤੇ ਮੋਟੂ ਪਤਲੂ ਦੇ ਹਾਲ ਦੇਖੋ ਤੁਸੀਂ, ਇਹ ਖੁੱਡੇ 'ਚ ਵੜ ਕੇ ਦੇਖ ਰਿਹਾ। ਹਾਂ ਪਤਲੂ ਓਏ, ਮਿਲਿਆ ਨਹੀਂ ਕੁਛ, ਮਿਲਿਆ ਨਹੀਂ ਅੰਡਾ? ਹੈਂ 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 ਸਾਲੇ ਅੰਡੇ ਖਾਵਾਂ ਤਾਂ ਹੈਂ ਚੋਰੀ ਚੋਰੀ ਤੁਹਾਨੂੰ ਰੋਜ਼ ਖਿਲਾਵਾਂ ਇੱਕ ਇੱਕ, ਚੋਰੀ ਖਾਵਾਂ ਫਿਰ ਵੀ। ਤਾਂ ਵੀਰੋ ਇਹਨਾਂ ਨੂੰ ਨਾ ਰੋਜ਼ ਆਪਾਂ ਅੰਡੇ ਖਿਲਾਵਾਂ, ਇੱਕ ਅੰਡਾ ਇਹਨਾਂ ਨੂੰ, ਇੱਕ ਇੱਕ ਅੰਡਾ ਰੋਜ਼ ਦੇਸੀ ਮੁਰਗੀ ਦਾ। ਇਹ ਫਿਰ ਵੀ ਨਾ ਚੋਰੀ, ਇਹਨਾਂ ਨੂੰ ਐਸੀ ਲੱਤ ਲੱਗ ਗਈ ਹੈ ਨਾ, ਅੰਡੇ ਹੁਣ ਚੋਰੀ ਖਾਣ ਲੱਗੇ। ਜਦੋਂ ਵੀ ਮੁਰਗੀ ਆ ਉਹਦੇ ਸਾਹਮਣੇ ਦਿੰਦੀ ਆ ਤੇ ਖੁੱਡੇ 'ਚ ਵੜ ਕੇ ਨਾ ਆਪੇ ਖਾ ਲੈਂਦੇ ਆ। ਤੇ ਹੁਣ ਇਹਨਾਂ ਨੂੰ ਆਪਾਂ ਬੰਨ੍ਹ ਕੇ ਰੱਖਦੇ ਹਾਂ, ਤੇ ਜਦੋਂ ਖੋਲ੍ਹਦੇ ਇਹਨਾਂ ਤੋਂ ਪਹਿਲਾਂ ਆਪਾਂ ਚੱਕ ਕੇ ਰੱਖ ਦਿੰਦੇ ਹਾਂ। ਤੇ ਉਹ ਦੇਖੋ ਹੁਣ ਵੀ ਸਾਰਾ ਇਹਨਾਂ ਨੇ ਘਰ ਫਰੋਲਤਾ ਇੱਧਰ ਵਿਹੜਾ, ਤੇ ਇੱਕ ਤਾਂ ਹਾਲੇ ਅੰਦਰ ਹੀ ਵੜ ਰਿਹਾ, ਉਹ ਦਿਖਾਉਂਦੇ ਆ ਚੁੱਕੀ ਚੁੱਕੀ ਤੁਹਾਨੂੰ ਕੀ ਕਰ ਰਿਹਾ। ਦੇਖੋ ਦੇਖੋ ਵੀ ਚੁੱਪ ਰਹੀਓ, ਤੇ ਦੇਖੋ ਅੰਦਰ ਵੜ ਰਿਹਾ ਉਹ, ਦੇਖਦੇ ਹਾਂ ਕੀ ਕਰ ਰਿਹਾ ਅੰਦਰ ਜਾ ਕੇ।
ਆ ਗਿਆ ਦੇਖੋ, ਇਹ ਆ ਗਿਆ ਇਹ ਸ਼ੈਤਾਨ। ਉਰਾ ਉਰਾ ਉਰਾ, ਕੀ ਕਰਨ ਗਿਆ ਤਾ ਅੰਦਰ? ਕੀ ਕਰਨ ਗਿਆ ਤਾ? ਕੀ ਕਰਨ ਗਿਆ ਤਾ? ਕੀ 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 ਕਰਨ ਗਿਆ ਤਾ? ਕੀ ਕਰਨ ਗਿਆ ਤਾ? ਆਂਡੇ ਲੱਭ ਰਿਹਾ ਨਾ ਅੰਡੇ ਸ਼ੈਤਾਨ ਤਾਂ ਰੋਜ਼। ਪ- ਦੇਖੀ, ਦੇਖੋ ਬਈ ਕਿੰਨਾ ਮੋਟਾ ਹੋ ਗਿਆ ਇਹ। ਇਹ ਮੋਟੂ ਦੇਖੋ, ਇਹ ਮੋਟਾ ਹੋ ਗਿਆ। ਉਹ ਵਿਚਾਰਾ ਉਹਨੂੰ ਮਤਲਬ ਖਾਣ ਨਹੀਂ ਦਿੰਦੇ, ਜੇ ਇਹਨਾਂ ਨੂੰ ਲੱਭ ਵੀ ਜਾਂਦੇ ਆ ਨਾ। ਪਤਲੂ ਰਾ ਤੇ ਇਹ ਦੇਖੋ, ਇਹ ਉਹ ਦੇਖੋ ਪਤਲੂ ਕਾ ਹਾਲ ਦੇਖੋ। ਆਹ ਦੇਖ, ਆ ਦੇਖਿਓ ਕਿੰਨਾ ਕੁ ਵਿਚਾਰਾ ਇਹਨੂੰ ਖਾਣ ਨਹੀਂ ਦਿੰਦਾ ਬਈ, ਜਦ ਵੀ ਇਹਨੂੰ ਲੱਭ ਜਾਂਦੇ। ਆਪ ਦੇਖ, ਇਹ ਇਹ ਆਪ ਦੇਖ ਕਿਵੇਂ ਪਲ ਰਿਹਾ। ਹੂੰ ਉਹਨੂੰ ਉਹਨੂੰ ਇਹ ਰੋਟੀ ਰੂਟੀ ਆਪਾਂ ਦੁੱਧ ਵਗੈਰਾ ਵੀ ਵੀਰੋ ਪਾਉਂਦੇ ਆ ਨਾ ਜਦੋਂ, ਤੇ ਇਹ ਇਕੱਲਾ ਖਾ ਜਾਂਦਾ, ਉਹਨੂੰ ਖਾਣ ਨਹੀਂ ਦਿੰਦਾ। ਤੇ ਇਹਨੂੰ ਨਾ ਫਿਰ ਆਪਾਂ ਜਦੋਂ ਪਾਉਂਦੇ ਇਹਨੂੰ ਬੰਨ੍ਹ ਕੇ ਫਿਰ ਉਹਨੂੰ ਪਾਉਂਦੇ ਆ। ਹਾਂ, ਇਹ ਬਹੁਤ ਸ਼ੈਤਾਨ ਹੈ ਤੂੰ, ਕ- ਦੇਖ ਟਿਕਦਾ ਨਹੀਂ, ਦੇਖ ਸ਼ੈਤਾਨੀ ਸ਼ੈਤਾਨ ਭੱਜ ਗਿਆ। ਦੇਖੋ, ਉਹ ਦੇਖੋ। ਉਰਾ ਇੱਧਰ ਆ, ਉਰਾ ਪਤਲੂ ਮੋਟੂ। ਆ ਦੇਖ ਦੇਖੋ, ਦੇਖ ਦੇਖ, ਆ ਗਿਆ ਪਤਲੂ। ਪਤਲੂ ਦੇਖੋ ਪਤਲਾ ਰਹਿ ਗਿਆ। ਤੇ ਆ ਦੇਖ, ਇਹ ਦੇਖ, ਇਹ ਸ਼ੈਤਾਨੀ ਕਰਾਂ। ਅੰਡੇ ਲੱਭਾ, ਅੰਡੇ ਲੱਭਾ, ਲੱਭੋ ਅੰਡੇ, ਲੱਭੋ ਅੰਡੇ ਹੈ, ਅੰਡੇ ਲੱਭਾ ਖਾਵਾਗਾ। ਮੁਰਗੀਆਂ ਵੀਰੋ ਇਹਨਾਂ ਤਾਂ ਡਰਦਾ ਉਹ ਵੜ ਗਈਆਂ, ਪਰ ਡਰਦੀਆਂ ਤਾਂ ਹੈ ਨਹੀਂ, ਪਰ ਇਹ ਫਿਰ ਵੀ ਨਾ ਦੇਖ ਚੁੱਪ ਰਹੇ ਹੋਏ। ਦੇਖ ਲੱਭੂਗਾ ਹੁਣ ਜਾ ਕੇ, ਚੱਲ ਲੱਭ ਲਈ। ਤੇ ਇਹ ਛਾਨਬੀਨ ਸਾਰੀ ਕਰ ਰਿਹਾ ਵੀ ਕਿਤੇ ਲੱਭ ਜੇ ਅੰਡੇ, ਪਰ ਇਹਨੂੰ ਲੱਭ ਨਹੀਂ ਰਹੇ ਕਿਉਂਕਿ ਆਪਾਂ ਉੱਪਰ ਲੁਕਾਉਂਦੇ ਆ ਇਹਨਾਂ ਨੂੰ ਜਿੰਨੇ ਕੁ ਹੁੰਦੇ ਆ। ਪਰ ਹੁਣ ਮੁਰਗੀਆਂ ਵੀਰੋ ਘੱਟ ਦੇ ਰਹੀਆਂ ਅੰਡੇ, ਪਤਾ ਨਹੀਂ ਕੀ ਹੋਇਆ। ਪਹਿਲਾਂ ਬਹੁਤ ਦਿੰਦੀਆਂ ਸੀ ਸਾਰੀਆਂ ਇੱਕ ਇੱਕ ਅੰਡਾ, ਪਰ ਹੁਣ ਮਤਲਬ ਦੋ ਦੋ ਤਿੰਨ ਤਿੰਨ ਅੰਡੇ ਦੇ ਰਹੀਆਂ। ਪਹਿਲਾਂ ਨੌ ਨੌ ਦਸ ਦਸ ਅੰਡੇ ਹੋ ਜਾਂਦੇ ਸੀ, ਪਤਾ ਨਹੀਂ ਕੀ ਚੱਕਰ ਪੈ ਰਿਹਾ ਹੁਣ। ਤਾਂ ਵੀਰੋ ਇਹਨਾਂ ਨੂੰ ਦੇਖੋ ਘੁੰਮ ਘੁਮਾ ਕੇ ਅੰਡੇ ਨਹੀਂ ਮਿਲੇ ਤਾਂ ਇਹ ਦੇਖੋ ਆਰਾਮ ਗੱਲ ਬੈਠ ਗਏ ਆਪਣੇ ਆਪ ਆ ਕਾ ਘਰਾਂ। ਉਧਰ ਦੇ ਨਿਕਲਿਆ ਗੇਟ ਕੇ ਤਲੇ ਨੂੰ ਤੇ ਪੂਰਾ ਆ ਬੈਠ ਗਏ। ਦੇਖੋ ਪਤਲੂ ਤੋਂ ਸੋ ਗਿਆ ਆਰਾਮ ਗੱਲ, ਤਾਂ ਮੋਟੂ ਉਸਕੇ ਉੱਪਰ ਸੋ ਗਿਆ।